E D ਨੇ ਛਾਪੇਮਾਰੀ 'ਚ ਕਰੋੜਾਂ ਦਾ ਖਜ਼ਾਨਾ ਬਰਾਮਦ ਕੀਤਾ। ਇੰਨੇ ਨੋਟ ਗਿਣਦੇ ਸਮੇਂ ਮਸ਼ੀਨਾਂ ਜਾਮ ਹੋ ਗਈਆਂ। ਮੰਤਰੀ ਦੇ ਪੀਏ ਦੇ ਨੌਕਰ ਦੇ ਘਰੋਂ ਮਿਲੇ ਕਰੋੜਾਂ ਰੁਪਏ। ਮੰਤਰੀ ਦੇ ਪੀਏ ਦੇ ਨੌਕਰ ਕੋਲੋਂ ਇੰਨਾ ਪੈਸਾ ਨਿਕਲਿਆ ਕਿ ਗਿਣਦੇ ਗਿਣਦੇ ਮਸ਼ੀਨਾਂ ਥੱਕ ਗਈਆਂ, ਲੋਕਾਂ ਦਾ ਵੀ ਥੁੱਕ ਮੁੱਕ ਗਿਆ। ਬੈਂਕਾਂ ਵਿੱਚ ਤਿੰਨ ਬੈਂਕਾਂ ਨੂੰ ਦੱਸਣਾ ਪਿਆ ਕਿ ਭਾਈ ਤੁਹਾਡੇ ਕੋਲ ਕਰੋੜਾਂ ਰੁਪਈਆ ਅਸੀਂ ਭੇਜਦੇ ਪਏ ਹਾਂ, ਇਹਨੂੰ ਸਾਂਭ ਕੇ ਰੱਖਿਓ ਕਿ ਕਿਉਂਕਿ ਹਲੇ ਇਹਨਾਂ ਕਰੋੜਾਂ ਰੁਪਈਆ ਦੀ ਜਾਂਚ ਕਰਨੀ ਹੈ ਕਿ ਪੈਸਾ ਕਿੱਥੋਂ ਆਇਆ। ਨੋਟਾਂ ਦੀਆਂ ਇੰਨੀਆਂ ਗੱਡੀਆਂ ਵੇਖ ਕੇ ਬੰਦੇ ਸੋਚਦੇ ਹੋਣਗੇ ਕਿ ਸ਼ਾਇਦ ਕੁਬੇਰ ਤਾਂ ਇੱਕ ਲੋਕਾਂ ਨੇ ਮਿੱਥ ਬਣਾ ਰੱਖਿਆ, ਕੁਬੇਰ ਤਾਂ ਧਰਤੀ ਤੇ ਬੈਠੇ ਹੋਏ ਨੇ, ਆਹ ਲੋਕ ਹੀ ਨੇ ਜਿਹੜੇ ਕੁਬੇਰ ਦਾ ਖਜ਼ਾਨਾ ਚੁੱਕੇ ਫਿਰਦੇ ਨੇ। ਕਿਉਂਕਿ ਇੰਨੇ ਨੋਟ ਗਿਣਦੇ ਗਿਣਦੇ ਅਧਿਕਾਰੀਆਂ ਦੀ ਜਦੋਂ ਬੱਸ ਹੋ ਗਈ, ਅਖੀਰ ਮਸ਼ੀਨਾਂ ਬੁਲਾਣੀਆਂ ਪਈਆਂ। ਮਸ਼ੀਨਾਂ ਨੇ ਜਦੋਂ ਨੋਟ ਗਿਣਨੇ ਸ਼ੁਰੂ ਕੀਤੇ ਤਾਂ ਮਸ਼ੀਨਾਂ ਦੀ ਕੜਕੜ ਕੜਕੜ ਦੀ ਆਵਾਜ਼ ਨੇ ਆਂਢ ਗੁਆਂਢ ਨੂੰ ਤੰਗ ਕਰਤਾ ਕਿ ਭਾਈ ਕਿੰਨੇ ਨੋਟ ਨੇ, ਇੰਨੇ ਕਿੰਨੇ ਨੋਟ ਮਿਲੇ ਨੇ ਕਿ ਜਿਹੜੀਆਂ ਮਸ਼ੀਨਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਮਸ਼ੀਨਾਂ ਧੜਾ ਧੜ ਨੋਟ ਗਿਣੀ ਜਾ ਰਹੀਆਂ, ਇੱਕ ਤੋਂ ਬਾਅਦ ਇੱਕ ਗੱਡੀ ਰੱਖੀ ਜਾਂਦੀ ਪਈ ਹੈ ਤੇ ਗਿਣ ਕੇ ਪਰਾਂ ਨੂੰ ਕੀਤੀ ਜਾਂਦੀ ਪਈ ਹੈ, ਬੈਗਾਂ ਵਿੱਚ ਭਰੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ED ਨੇ ਰੇਡ ਮਾਰੀ ਹੈ ਵੱਡੇ ਇੱਕ ਅਧਿਕਾਰੀ ਦੇ ਅਧਿਕਾਰੀ ਦੇ ਪੀਏ ਦੇ ਨੌਕਰ ਦੇ ਘਰ, ਇੱਕ ਝਾਰਖੰਡ ਦੇ ਮੰਤਰੀ ਦੇ ਪੀਏ ਦੇ ਨੌਕਰ ਦੇ ਘਰੇ ਰੇਡ ਮਾਰੀ ਹੈ, ਜਿੱਥੋਂ ਤਕਰੀਬਨ ਤੀਹ ਕਰੋੜ ਰੁਪਈਆ ਮਿਲਿਆ। ਤੀਹ ਕਰੋੜ ਰੁਪਈਆ ਮਿਲਿਆ ਉਹਦੇ ਕੋਲੋਂ, ਉਹ ਵੀ ਕੈਸ਼ ਚ। ਤੁਸੀਂ ਦੇਖ ਸਕਦੇ ਹੋ ਕਿ ਨੋਟਾਂ ਦੀਆਂ ਗੱਡੀਆਂ ਇੰਨੀਆਂ ਵੇਖ ਕੇ ਆਮ ਬੰਦਾ ਤਾਂ ਇਹੀ ਸੋਚੂਗਾ ਕਿ ਭਾਈ ਸ਼ਾਇਦ ਦੁਨੀਆ 'ਚ ਅੰਨਾ ਪੈਸਾ ਜਿਹਨੂੰ ਕਿਹਾ ਜਾਂਦਾ, ਆਹੀ ਅੰਨਾ ਪੈਸਾ ਹੁੰਦਾ। ਇੱਕ ਆਮ ਬੰਦੇ ਨੇ ਆਪਣੀ ਜ਼ਿੰਦਗੀ 'ਚ ਕਰੋੜ ਰੁਪਏ ਤਾਂ ਕੀ, ਕਈ ਬੰਦੇ ਤਾਂ ਇਕੱਠਾ ਲੱਖ ਰੁਪਏ ਦੇਖ ਲੈਣ ਤਾਂ ਉਹਨਾਂ ਨੂੰ ਹੌਲ ਪੈਣੇ ਸ਼ੁਰੂ ਹੋ ਜਾਂਦੇ ਨੇ ਕਿ ਭਾਈ ਮੈਂ ਲੱਖ ਰੁਪਏ ਕਮਾ ਲਿਆ। ਜਿਵੇਂ ਕਹਿੰਦੇ ਨੇ ਨਾ, ਗਰੀਬ ਬੰਦੇ ਕੋਲ ਬਾਈ ਚਾਂਸ ਕਿਤੋਂ ਹਜ਼ਾਰ ਰੁਪਏ ਆ ਜਾਵੇ, ਉਹਦੀ ਹਜ਼ਾਰ ਰੁਪਏ ਦੀ ਲਾਟਰੀ ਨਿਕਲ ਜੇ, ਉਹਨੂੰ ਇੰਨੀ ਵਾਰ ਗਿਣਦਾ, ਇੰਨੀ ਵਾਰ ਗਿਣਦਾ, ਉਹ ਗਿਣ ਗਿਣ ਕੇ ਨੌ ਸੌ ਹੀ ਰਹਿੰਦਾ, ਇੱਕ ਨੋਟ ਹੀ ਵਿਚਾਰਾ ਪਾੜ ਦਿੰਦਾ ਸੌ ਰੁਪਏ ਦਾ ਵਿੱਚੋਂ। ਉਹੀ ਹਾਲ ਇਹਨਾਂ ਬੰਦਿਆਂ ਦਾ ਤਾਂ ਹੈ ਨਹੀਂ, ਕਿਉਂਕਿ ਇਹ ਬੰਦੇ ਇੰਨੇ ਪੈਸੇ ਜਿੰਨਾ ਕੋਲ ਰੱਖਣੇ ਹੋਣ, ਇਹ ਤਾਂ ਮਾੜੀ ਮੋਟੀ ਚੀਜ਼ ਨੂੰ ਗੋਲਦੇ ਹੀ ਨਹੀਂ ਹੋਣੇ ਕਿ ਹਾਂ ਭਾਈ ਲੈ ਕੀ ਲੈਣਾ, ਲੱਖ ਰੁਪਏ ਚੀਜ਼ ਲੈਣੀ ਆ, ਉਹ ਯਾਰ ਉਹ ਕੱਢੀ ਮੇਰੇ ਗੱਡੀ ਚੋਂ, ਹਾਂ ਉਹ ਦੇ ਆ ਇਹ ਗੱਡੀ ਤੋਂ ਲੱਖ ਰੁਪਏ ਕੱਢ ਕੇ ਫੜਾਈ, ਲੈ ਫੜਾ ਦੇ ਇਹਨੂੰ। ਇਹ ਬੰਦੇ ਤਾਂ ਗੋਲਦੇ ਹੀ ਨਹੀਂ ਹੋਣੇ ਕਿ ਇੰਨਾ ਪੈਸਾ ਆਇਆ ਕਿੱਥੋਂ ਆ। ਲੇਕਿਨ ਜਦੋਂ ਆਮ ਬੰਦਾ ਸੋਚਦਾ ਕਿ ਭਾਈ ਮੈਂ ਇੰਨੀ ਮਿਹਨਤ ਕਰ ਰਿਹਾ, ਮੇਰੀ ਮਿਹਨਤ ਦਾ ਮੈਨੂੰ ਜਿਹੜਾ ਫਲ ਮਿਲਣਾ ਚਾਹੀਦਾ ਹੈ ਉਹ ਫਲ ਨਹੀਂ ਮਿਲ ਰਿਹਾ, ਤਾਂ ਬੰਦਾ ਤਾਂ ਬੁੰਦਲਾ ਹੀ ਜਾਂਦਾ। ਐਡੇ ਪੈਸੇ ਭਰਾਵਾ ਕੋਈ ਸਾਹਮਣੇ ਬੰਦਾ ਦੇਖ ਰਿਹਾ, ਜਦੋਂ ਸਾਡੇ ਸਾਹਮਣੇ ਵੀਡੀਓ ਆਈ ਇੱਕ ਵਾਰ ਵੇਖ ਕੇ ਤਾਂ ਅਸੀਂ ਵੀ ਡੋਲ ਗਏ ਸੀਗੇ ਕਿ ਯਾਰ ਇਹ ਨੋਟ ਜਿਹੜੇ ਬੰਦੇ ਪੈਸੇ ਇਕੱਠੀ ਇੰਨੇ ਪੈਸੇ ਇਕੱਠੇ ਕਰੀ ਫਿਰਦੇ ਨੇ, ਇਹ ਕੰਮ ਕੀ ਕਰਦੇ ਹੋਣੇ ਜਿਹੜਾ ਇਹਨਾਂ ਨੂੰ ਇੰਨਾ ਪੈਸਾ ਬਚਦਾ ਪਿਆ। ਸਾਰਾ ਪੈਸਾ ਕਾਲਾ ਹੈ, ਸਾਰਾ ਪੈਸਾ ਚਿੱਟਾ ਹੈ, ਪੈਸੇ ਦਾ ਹਿਸਾਬ ਕੀ ਹੈ? ਜਦੋਂ ਪੂਰੀ ED ਦੀ ਜਿਹੜੀ ਟੀਮ ਹੈ ਇਨਵੈਸਟੀਗੇਸ਼ਨ ਕਰੇਗੀ ਉਦੋਂ ਪਤਾ ਚੱਲੇਗਾ। ਪਰ ਇੰਨੇ ਨੋਟ ਵੇਖ ਕੇ ਇੱਕ ਚੀਜ਼ ਤਾਂ ਜ਼ਰੂਰ ਸਾਬਤ ਹੁੰਦੀ ਹੈ ਕਿ ਕੁਬੇਰ ਲੋਕਾਂ ਨੇ ਮਿੱਥ ਬਣਾਇਆ ਹੋਇਆ ਕਿ ਕੁਬੇਰ ਇੱਕ ਭਗਵਾਨ ਸਨ। ਚਲੋ ਮੰਨ ਲੈਂਦੇ ਹਾਂ ਕੁਬੇਰ ਇੱਕ ਭਗਵਾਨ ਸਨ, ਪਰ ਕੁਬੇਰ ਦਾ ਖਜ਼ਾਨਾ ਉਹਨਾਂ ਕੋਲ ਤਾਂ ਜਿਹੜਾ ਹੈਗਾ ਹੀ ਹੈਗਾ ਹੀ ਆ, ਪਰ ਇਹ ਲੋਕ ਤਾਂ ਆਪਣਾ ਹੀ ਕੁਬੇਰ ਦਾ ਖਜ਼ਾਨਾ ਇਕੱਠਾ ਹੀ ਕਰੀ ਫਿਰਦੇ ਨੇ। ਕਿਉਂਕਿ ਜਦੋਂ ਇਹ ਝਾਰਖੰਡ ਦੇ ਮੰਤਰੀ ਦੇ ਘਰੇ ਮੰਤਰੀ ਦੇ ਪੀਏ ਪੀਏ ਦੇ ਨੌਕਰ ਦੇ ਘਰੇ। ਤੁਸੀਂ ਕ੍ਰੋਨੋਲੋਜੀ ਸਮਝੋ, ਹਾਇਰਾਰਕੀ ਸਮਝੋ, ਝਾਰਖੰਡ ਦਾ ਮੰਤਰੀ, ਫਿਰ ਉਹਦਾ ਪੀਏ, ਫਿਰ ਉਹਦਾ ਨੌਕਰ, ਮਤਲਬ ਹਾਇਰਾਰਕੀ ਵਿੱਚ ਇੰਨਾ ਨੀਵਾਂ ਬੰਦਾ, ਉਹਦੇ ਘਰੇ ਪੱਚੀ ਤੋਂ ਤੀਹ ਕਰੋੜ ਰੁਪਇਆ ਨਿਕਲਣਾ, ਤੁਸੀਂ ਸੋਚ ਲਓ ਕਿ ਫਿਰ ਪੀਏ ਕੋਲ ਕਿੰਨਾ ਪਿਆ ਹੋਣਾ, ਫਿਰ ਜਿਹੜਾ ਮੰਤਰੀ ਹੈ, ਜੇ ਮੰਤਰੀਆਂ ਦੇ ਘਰੇ ਰੇਡ ਮਾਰੀ ਜਾਵੇ ਤਾਂ ਉਹਨਾਂ ਕੋਲ ਕਿੰਨਾ ਪਿਆ ਹੋਣਾ। ਹੁਣ ਈਡੀ ਇਸ ਪੂਰੇ ਮਾਮਲੇ 'ਤੇ ਜਾਂਚ ਕਰ ਰਹੀ ਹੈ ਕਿ ਭਾਈ ਇਹ ਪੈਸਾ ਕਿੱਥੋਂ ਆਇਆ, ਕਿਸੇ ਸਕੈਮ ਦਾ ਪੈਸਾ ਹੈ, ਕਿਸੇ ਘੁਟਾਲੇ ਦਾ ਪੈਸਾ ਹੈ। ਈਡੀ ਵੱਲੋਂ ਆਪਣੀ ਜਾਂਚ ਤਾਂ ਕੀਤੀ ਜਾ ਰਹੀ ਹੈ, ਪਰ ਹੁਣ ਇਹ ਵੇਖਣਾ ਇਹ ਹੋਵੇਗਾ ਕਿ ਇਸ ਜਾਂਚ ਵਿੱਚ ਜਿਹੜੀ ਪੇਪਰ ਟ੍ਰੇਲ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹਦੇ ਜਿਹੜੇ ਡਾਟਸ ਨੇ, ਉਹਦੇ ਬਿੰਦੂ ਨੇ, ਕਿੱਥੇ ਕਿੱਥੇ ਜੋੜੇ ਜਾਂਦੇ ਨੇ। ਕਿਉਂਕਿ ਤੁਹਾਨੂੰ ਦੱਸ ਦਈਏ, ਝਾਰਖੰਡ 'ਚ ਪਹਿਲਾਂ ਵੀ ਜਿਹੜੇ ਉਹਨਾਂ ਦੇ ਪਹਿਲੇ ਮੁੱਖ ਮੰਤਰੀ ਸੀ ਹੇਮੰਤ ਸੋਰੇਨ, ਅਰੈਸਟ ਹੋਏ ਨੇ, ਈਡੀ ਨੇ ਅਰੈਸਟ ਕੀਤਾ ਉਹਨਾਂ ਨੂੰ, ਜੇਲ੍ਹ 'ਚ ਬੈਠੇ ਹੋਏ ਨੇ, ਨਵਾਂ ਮੁੱਖ ਮੰਤਰੀ ਬਣਿਆ। ਸਿਆਸਤ ਤਾਂ ਵਿਗੜੀ ਹੋਈ ਹੈਗੀ ਹੋਈ ਹੈ, ਹੁਣ ਇਹਨੇ ਵਿਗੜੀ ਸਿਆਸਤ ਵਿੱਚ ਈਡੀ ਵਾਲੇ ਆਪਣੀ ਜ਼ੋਰ ਅਜਮਾਇਸ਼ 'ਚ ਲੱਗੇ ਹੋਏ ਨੇ ਕਿ ਕਿੱਥੋਂ ਇਹ ਪੈਸਾ ਕਢਾਇਆ ਜਾ ਸਕੇ ਲੋਕਾਂ ਕੋਲੋਂ, ਜਿਹੜਾ ਲੋਕਾਂ ਨੇ ਭਰ ਭਰ ਕੇ, ਮੰਤਰੀਆਂ ਨੇ ਭਰ ਭਰ ਕੇ ਅੰਦਰ ਸੁੱਟਿਆ ਹੋਇਆ। ਪੱਚੀ ਤੋਂ ਤੀਹ ਕਰੋੜ ਰੁਪਇਆ ਇੱਕ ਮੰਤਰੀ ਦੇ ਪੀਏ ਦੇ ਨੌਕਰ ਦੇ ਘਰੋਂ ਲੱਭਣਾ ਮਾੜੀ ਮੋਟੀ ਗੱਲ ਤੇ ਹੈ ਨਹੀਂ। ਕੁਬੇਰ ਦਾ ਖਜ਼ਾਨਾ ਜਿਹਨੂੰ ਕਿਹਾ ਜਾਂਦਾ, ਆਹੀ ਕੁਬੇਰ ਦਾ ਖਜ਼ਾਨਾ। ਪਰ ਹੁਣ ਇਹ ਕੁਬੇਰ ਦਾ ਖਜ਼ਾਨਾ ਜਿਹੜਾ ਨਿਕਲਿਆ, ਇਹ ਕਾਲਾ ਧਨ ਹੈ, ਚਿੱਟਾ ਧਨ ਹੈ, ਇਹਦੇ ਕੋਈ ਸਬੂਤ ਹੈਗੇ, ਕੋਈ ਕਾਗਜ਼ ਪੱਤਰ ਹੈਗਾ ਕਿ ਇਹ ਸਾਰਾ ਸਰਕਾਰੀ ਖਾਤੇ ਵਿੱਚ ਜਾਊਗਾ, ਲੋਕਾਂ ਦੀ ਭਲਾਈ ਵਾਸਤੇ ਇਸਤੇਮਾਲ ਹੋਵੇਗਾ? ਇਸ ਚੀਜ਼ ਦੀ ਹੁਣ ਈਡੀ ਜਾਂਚ ਕਰਨ ਦੀ ਤਿਆਰੀ ਵਿੱਚ ਜੁਟ ਚੁੱਕੀ ਹੈ।